ਅਸ਼ਵਨੀ ਸ਼ਰਮਾ ਜੀ ਦਾ ਆਉਣਾ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ, ਇਹ ਮੰਨ ਲਈਏ ਕਿ ਸੁਨੀਲ ਜਾਖੜ ਨੂੰ ਪ੍ਰਧਾਨਗੀ ਤੋਂ ਲਾਹੁਣ ਦੀਆਂ ਤਿਆਰੀਆਂ ਹੋ ਰਹੀਆਂ?
ਪਬਲਿਸਿਟੀ ਲਈ ਕੋਈ ਜੋ ਮਰਜ਼ੀ ਕਹੀ ਜਾਵੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਸੰਗਠਨ ਚੁਣਾਵ ਦੀ ਜਿਹੜੀ ਪ੍ਰਕਿਰਿਆ ਉਹ ਚੱਲ ਰਹੀ ਹੈ, ਉਹ ਪੂਰੀ ਕਰਾਂਗੇ।
ਤੇ ਕਹਿਣ ਦਾ ਮਤਲਬ ਸੁਨੀਲ ਜਾਖੜ ਪ੍ਰਧਾਨ ਹੈਗੇ ਨੇ ਪੰਜਾਬ ਦੇ BJP ਵੱਲੋਂ?
ਜਾਖੜ ਜੀ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਹੈ ਔਰ ਅਸ਼ਵਨੀ ਜੀ ਨੂੰ ਪਾਰਟੀ ਨੇ ਮੌਕਾ ਦਿੱਤਾ ਹੈ।
ਤੁਸੀਂ ਇਹ ਨਹੀਂ ਕਹਿ ਰਹੇ ਕਿ ਸੁਨੀਲ ਜਾਖੜ ਪ੍ਰਧਾਨ ਹੈਗੇ ਨੇ, ਉਹ ਸੀਨੀਅਰ ਲੀਡਰ ਨੇ ਜਾਂ ਪ੍ਰਧਾਨ ਨੇ, ਇਹ ਵੀ ਡਿਫਾਈਨ ਕਰੋ।
ਉਹ ਸੀਨੀਅਰ ਲੀਡਰ ਜਿਹੜਾ ਹੁੰਦਾ ਹੈ, ਉਹ ਪ੍ਰਧਾਨ ਹੋਵੇ ਜਾਂ ਨਾ ਹੋਵੇ, ਅਸ਼ੋਕ
ਇਹੀ ਤਾਂ ਸਵਾਲ ਹੈ ਕਿ ਹੈ ਕਿ ਨਹੀਂ।
ਜਦੋਂ ਕਪਤਾਨ ਚਲੇ ਜਾਂਦਾ ਹੈ ਜਾਂ ਕਪਤਾਨ ਦੀ ਪ੍ਰਕਿਰਿਆ ਨਹੀਂ ਚੱਲਦੀ, ਤਾਂ ਜਿਹੜੇ ਉਹਦੇ ਉੱਤਰਾਧਿਕਾਰੀ ਹੈ ਉਹ ਤੈਅ ਕੀਤਾ ਜਾਂਦਾ।
ਤੁਸੀਂ ਇਹ ਮੰਨ ਰਹੇ ਹੋ ਕਿ ਜਾਖੜ ਸਾਹਿਬ ਦਾ ਕੰਮ ਕਾਰ ਨਹੀਂ ਸਹੀ ਚੱਲਦਾ ਪਿਆ ਜਾਂ ਉਹ ਨਹੀਂ ਸਹੀ ਕੰਮ ਕਰ ਰਹੇ? ਤੁਸੀਂ ਇਹ ਗੱਲ ਕਿਉਂ ਨਹੀਂ ਦੱਸਦੇ ਪਏ ਜਾਂ ਕਹਿ ਰਹੇ ਕਿ ਇੱਕ ਪਾਸੇ ਪ੍ਰਧਾਨ ਸਾਡੇ ਸੁਨੀਲ ਜਾਖੜ ਨੇ ਤੇ ਦੂਸਰੇ ਪਾਸੇ ਵਰਕਿੰਗ ਪ੍ਰਧਾਨ ਸਾਡੇ ਅਸ਼ਵਨੀ ਸ਼ਰਮਾ ਨੇ?
ਦੇਖੋ, ਪ੍ਰਧਾਨ ਵਰਕਿੰਗ ਉਹਨਾਂ ਨੇ ਕਿਹਨਾਂ ਨੇ ਕਰਨਾ ਹੁਣ?
ਮਤਲਬ ਕਿ ਪ੍ਰਧਾਨ ਵਰਕ ਨਹੀਂ ਕਰ ਰਿਹਾ, ਫਿਰ ਇਹ ਮੰਨ ਲਈ। ਪੰਜਾਬ ਦੇ ਵਿੱਚ ਪੋਲੀਟੀਕਲੀ ਹੁਣ ਉਹ ਸਮਾਂ ਚੱਲ ਰਿਹਾ ਜਦੋਂ 2027 ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਪਾਰਟੀਆਂ ਰੁੱਝੀਆਂ ਹੋਈਆਂ ਨੇ। ਹੁਣ 2027 ਨਜ਼ਰਾਂ ਦੇ ਵਿੱਚ ਹੈ ਔਰ ਉਹਦੇ ਵਿੱਚ ਪਰਫਾਰਮੈਂਸ ਜਿਹੜੀ ਹੈ ਉਹ ਪਾਰਟੀਆਂ ਦੀ ਕਿੱਦਾਂ ਦੀ ਰਹੇਗੀ, ਇਹ ਹੁਣ 1-2 ਸਾਲਾਂ ਦੇ ਵਿੱਚ ਡਿਸਾਈਡ ਹੋਵੇਗਾ ਜਾਂ 1.5 ਸਾਲ ਜਿਹੜਾ ਬਚਿਆ ਉਹਦੇ ਵਿੱਚ ਡਿਸਾਈਡ ਹੋਵੇਗਾ। ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਅੱਜ BJP ਦੀ ਸਥਿਤੀ ਬਾਰੇ ਗੱਲ ਕਰਦੇ ਹਾਂ। ਲੰਘੇ ਦਿਨੀਂ ਬਹੁਤ ਸਾਰੀਆਂ ਚਰਚਾਵਾਂ ਵੀ ਚੱਲੀਆਂ BJP ਨੂੰ ਲੈ ਕੇ, ਆਲਰੇਡੀ ਚੱਲਦੀਆਂ ਪਈਆਂ ਨੇ, ਉਹ ਵੀ ਕੁਝ ਇਹਦੇ ਵਿੱਚ ਮੌਜੂਦ ਰਹੇਗਾ, ਸ਼ੁਮਾਰ ਰਹੇਗਾ। ਮੇਰੇ ਨਾਲ BJP ਦੇ ਸੀਨੀਅਰ ਲੀਡਰ ਅਸ਼ੋਕ ਸਰੀਨ ਹਿੱਕੀ ਜੀ ਮੌਜੂਦ ਨੇ। ਅਸ਼ੋਕ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਵਨ ਇੰਡੀਆ ਦੀ ਸਾਰੀ ਟੀਮ ਦਾ ਕਿ ਮੈਨੂੰ ਅੱਜ ਆਪਣੇ ਸਰੋਤਿਆਂ ਨਾਲ ਰੂਬਰੂ ਕਰਾ ਰਹੇ ਆ, ਔਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਿੱਕੀ ਜੀ, 2027 ਜਿਵੇਂ ਆਪਾਂ ਗੱਲ ਕਰਨ ਦੇ ਸੀ ਹੁਣੀ, 2027 ਤਾਂ ਹੁਣ ਮੈਨੂੰ ਲੱਗਦਾ ਅੱਖਾਂ 'ਚ ਹੋਣੀ ਹੈ ਤੇ ਹੁਣ ਪ੍ਰਿਪਰੇਸ਼ਨ ਉਸ ਹਿਸਾਬ ਨਾਲ ਚੱਲਦੀਆਂ ਹੋਣੀਆਂ।
2027 ਭਾਜਪਾ ਆਈ ਪੰਜਾਬ 'ਚ। ਇਹ ਅੱਜ ਹਰ ਵਿਅਕਤੀ ਨੂੰ, ਪਹਿਲਾਂ ਕੋਈ ਗੱਲ ਕਰਦਾ ਸੀਗਾ ਭਾਜਪਾ ਪਿੰਡਾਂ 'ਚ ਨਹੀਂ ਹੈ, ਭਾਜਪਾ ਦੇ ਉਹ ਵਿਰੋਧੀ ਹੈ ਭਾਜਪਾ ਦੇ, ਅੱਜ ਤੁਸੀਂ ਪੰਜਾਬ ਦੇ 24,000 ਬੂਥਾਂ ਦੇ ਵਿੱਚ, ਜਿਹੜੇ 6000 ਦੇ ਕਰੀਬ ਪਿੰਡ ਹੈ ਪੰਜਾਬ 'ਚ, ਹਰ ਪਿੰਡ ਦੇ ਅੰਦਰ, ਮੈਂ ਇਹ ਨਹੀਂ ਕਹਿੰਦਾ ਕਿਤੇ ਮਜ਼ਬੂਤੀ ਦੇ ਨਾਲ ਝੰਡਾ ਬੁਲੰਦ ਹੋ ਗਿਆ, ਅੱਜ ਹਰ ਘਰ 'ਚ ਭਾਜਪਾ ਪਹੁੰਚ ਗਈ ਹੈ। ਹਰ ਪਿੰਡ ਦੇ ਹਰ ਸੱਥ ਤੱਕ ਭਾਜਪਾ ਦੀ ਪਹੁੰਚ ਬਣ ਗਈ ਔਰ ਸ਼ਹਿਰਾਂ ਦੇ ਵਿੱਚ ਤਾਂ ਭਾਜਪਾ ਪਹਿਲਾਂ ਹੀ ਸੀਗੀ, ਕਿਉਂਕਿ ਪਹਿਲਾਂ ਵੀ ਅਸੀਂ ਸੀਗੇ, ਇਹ ਨਹੀਂ ਕਿ ਆਪਾਂ ਫਾਲ ਨਹੀਂ ਕਰਦੇ ਸੀ, ਪਰ ਸਾਡਾ ਅਕਾਲੀ ਦਲ ਨਾਲ ਗਠਬੰਧਨ ਸੀ, ਜਿਹੜੀਆਂ ਸੀਟਾਂ ਤੇ ਅਸੀਂ ਫੋਕਸ ਕਰਦੇ ਸੀਗੇ ਉਹਨਾਂ ਨੂੰ ਲੜਦੇ ਸੀਗੇ, ਬਾਕੀ ਸਾਡਾ ਗਠਬੰਧਨ ਸੀ ਤੇ ਅਸੀਂ ਆਪਣਾ ਰੈਗੂਲਰ ਵਰਕ ਕਰਦੇ ਸੀ। ਪਰ ਹੁਣ ਅਸੀਂ, ਸਾਡੀ ਜਦੋਂ ਦਾ ਗਠਬੰਧਨ ਟੁੱਟਾ ਹੈ, ਅਸੀਂ ਹਰ ਪਿੰਡ 'ਚ, ਹਰ ਸੱਥ ਤੱਕ, ਹਰ ਵਿਅਕਤੀ ਤੱਕ ਪਹੁੰਚ ਕਰਕੇ ਹਰ ਜਾਤੀ ਧਰਮ ਦੇ ਲੋਕਾਂ ਨਾਲ ਸੰਪਰਕ ਹੈ, ਹਰ ਵਰਗ, ਹਰ ਕਿੱਤਾ, ਹਰ ਕਾਰੋਬਾਰੀ ਦੇ ਨਾਲ ਭਾਜਪਾ ਜਿਹੜੀ ਹੈ ਸਿੱਧੇ ਸੰਪਰਕ ਸੰਵਾਦ ਕਰਕੇ, ਸੰਬੰਧ ਬਣਾ ਕੇ ਜਿਹੜਾ ਅਗਲਾ ਸਮਾਂ ਹੈ ਉਹ ਸੁਨਹਿਰਾ ਆਵੇ, ਖੁਸ਼ਹਾਲ ਆਵੇ ਪੰਜਾਬ ਦੇ ਲਈ, ਉਹਦੇ ਲਈ ਲੱਗੇ।
ਅੱਛਾ ਇੱਕ ਜੀ, ਵੈਸੇ ਪ੍ਰੈਪਰੇਸ਼ਨਸ ਤਾਂ ਤੁਸੀਂ ਜਿਵੇਂ ਦੱਸਿਆ ਚੱਲਦੀਆਂ ਹੀ ਪਈਆਂ ਨੇ, ਪਰ ਇਹਦੇ ਦਰਮਿਆਨ ਇੱਕ ਵੱਡਾ ਫੇਰਬਦਲ ਹੋਇਆ ਆ, ਫੇਰਬਦਲ ਕਹਿ ਦਈਏ ਜਾਂ ਇਨਵੋਲਵਮੈਂਟ ਕਹਿ ਦਈਏ, ਪੁਰਾਣੇ ਪ੍ਰਧਾਨ ਜਿਹੜੇ ਆਪਣੇ ਹੈਗੇ ਨੇ ਉਹਨਾਂ ਨੂੰ ਵਾਪਸ ਲਿਆਂਦਾ ਗਿਆ, ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਗਿਆ। ਫਿਰ ਇੱਥੇ ਇਹ ਕਿਸ ਤਰ੍ਹਾਂ ਦਾ ਬਦਲ ਦੇਖਿਆ ਜਾਵੇ?
ਇਹ ਫੇਰਬਦਲ ਨਹੀਂ ਹੈ, ਇਹ ਤਾਂ ਰੈਗੂਲਰ ਪ੍ਰੋਸੈਸ ਹੈ। ਅਟਲ ਜੀ ਪ੍ਰਧਾਨ ਬਣੇ, ਅਡਵਾਨੀ ਜੀ ਆ ਗਏ, ਮੁਰਲੀ ਮਨੋਹਰ ਜੋਸ਼ੀ ਜੀ ਆ ਗਏ, ਇਹ ਚੱਲਦਾ ਰਿਹਾ ਪ੍ਰੋਸੈਸ। ਅਮਿਤ ਸ਼ਾਹ ਜੀ ਚਲੇ ਗਏ, ਨੱਡਾ ਜੀ ਆ ਗਏ, ਰਾਜਨਾਥ ਜੀ, ਨਿਤਿਨ ਗਡਕਰੀ ਜੀ ਚਲੇ ਗਏ, ਰਾਜਨਾਥ ਜੀ ਆ ਗਏ। ਇਹ ਇੱਕ ਪ੍ਰਕਿਰਿਆ ਹੈ। ਅਸ਼ਵਨੀ ਜੀ ਤੋਂ ਪਹਿਲਾਂ ਸਾਂਪਲਾ ਜੀ ਰਹੇ, ਸਾਂਪਲਾ ਜੀ ਤੋਂ ਪਹਿਲਾਂ ਆਪਣੇ ਕਮਲ ਜੀ ਰਹੇ, ਕਮਲ ਜੀ ਤੋਂ ਪਹਿਲਾਂ ਅਵਿਨਾਸ਼ ਰਾਏ ਖੰਨਾ ਜੀ ਰਹੇ, ਖੰਨਾ ਪ੍ਰੋਫੈਸਰ ਰਜਿੰਦਰ ਭੰਡਾਰੀ ਜੀ ਰਹੇ, ਖੰਨਾ ਜੀ ਆਪਣੇ, ਇਹ ਸਾਰੀ ਪ੍ਰਕਿਰਿਆ, ਬ੍ਰਿਜਲਾਲ ਰਿਣਵਾ ਜੀ ਰਹੇ, ਇਹ ਸਾਰੇ ਮਨੋਰੰਜਨ ਕਾਲੀਆ ਜੀ ਰਹੇ। ਇਹ ਇੱਕ ਪ੍ਰਕਿਰਿਆ ਹੈ ਪੰਜਾਬ ਦੇ ਅੰਦਰ। ਔਰ ਭਾਜਪਾ ਜਿਹੜੀ ਹੈ ਹਰ ਸਮੇਂ ਭਾਜਪਾ ਦੇ ਕਾਰਜਕਰਤਾ ਨੂੰ ਇਹ ਸਿਖਾਇਆ ਜਾਂਦਾ ਹੈ ਬਦਲਾਵ ਕਦੇ ਵੀ, ਕਿੱਦਾਂ ਵੀ, ਕਦੋਂ ਵੀ ਹੋ ਸਕਦਾ ਹੈ। ਔਰ ਇਹ ਨਵੀਂ ਜ਼ਿੰਮੇਵਾਰੀ ਮਿਲੀ ਹੈ ਔਰ ਅਸ਼ਵਨੀ ਜੀ ਨੂੰ। ਇਹ ਨਹੀਂ ਕਿ ਸਾਡੇ ਪੁਰਾਣੇ ਪ੍ਰਧਾਨਾਂ ਨੇ ਕੰਮ ਕੀਤਾ ਸੀ, ਸਾਡੀਆਂ ਸਰਕਾਰਾਂ ਤਾਂ ਬਣੀਆਂ, ਸਾਡੇ ਪੁਰਾਣੇ ਪ੍ਰਧਾਨ ਕੰਮ ਕਰ ਰਹੇ ਸੀ ਤੇ ਅੱਜ ਅਸੀਂ ਪਿੰਡਾਂ ਤੱਕ ਪਹੁੰਚੇ ਹੈ। ਤੇ ਜਿਹੜੇ ਹੁਣ ਨਵੇਂ ਜਿਨ੍ਹਾਂ ਨੂੰ ਪਾਰਟੀ ਨੇ ਦਾਇਤਵ ਦਿੱਤਾ ਹੈ, ਉਹ ਹੋਰ ਵਧੀਆ ਕੰਮ ਕਰਨਗੇ, ਜਿਹਦੇ ਨਾਲ ਪਾਰਟੀ ਸੰਗਠਨ ਜਿਹੜਾ ਹੈ ਉਹ ਜ਼ਮੀਨੀ ਸਤਰ ਦੇ ਉੱਤੇ ਜਿੱਥੇ ਕਮੀ ਹੈ ਉਹਨੂੰ ਮਜ਼ਬੂਤ ਕੀਤਾ ਜਾਵੇ।
ਮੇਰੇ ਪੁੱਛਣ ਦਾ ਇਹ ਮਤਲਬ ਹੈ ਕਿ ਅਸ਼ਵਨੀ ਸ਼ਰਮਾ ਜੀ ਦਾ ਆਉਣਾ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ, ਇਹ ਮੰਨ ਲਈਏ ਕਿ ਸੁਨੀਲ ਜਾਖੜ ਨੂੰ ਪ੍ਰਧਾਨਗੀ ਤੋਂ ਲਾਹੁਣ ਦੀਆਂ ਤਿਆਰੀਆਂ ਹੋ ਰਹੀਆਂ?
ਦੇਖੋ, ਇਹ ਨਹੀਂ ਹੈ, ਚਾਹੇ ਸੁਨੀਲ ਜਾਖੜ ਜੀ ਹੈ, ਉਹਨਾਂ ਨੇ ਕਦੀ ਸਾਡੀ ਪਾਰਟੀ ਦੇ ਅੰਦਰ ਲਾਹੁਣ ਵਾਲਾ ਜਾਂ ਉਹਨੇ ਇਹ ਜ਼ਿੰਮੇਵਾਰੀਆਂ, ਇਹ ਕੋਈ ਪਰਿਵਾਰ ਤਾਂ ਹੈ ਨਹੀਂ। ਤੁਸੀਂ ਅਕਾਲੀ ਦਲ ਲਈ ਇਹ ਸਵਾਲ ਪੁੱਛ ਸਕਦੇ ਸੀ, ਜੇ ਅਕਾਲੀ ਦਲ ਦਾ ਪ੍ਰਧਾਨ ਕੌਣ ਬਣੇਗਾ, ਉਹ ਕਹਿੰਦੇ ਸੁਖਬੀਰ ਬਾਦਲ ਬਣੇਗਾ। ਕਾਂਗਰਸ ਦਾ ਪ੍ਰਧਾਨ ਕੌਣ ਬਣੇਗਾ ਜੀ? ਉਹ ਕਹਿੰਦੇ ਜੀ ਰਾਹੁਲ ਗਾਂਧੀ ਬਣ ਸਕਦਾ, ਜਾਂ ਇਹ ਗਾਂਧੀ ਜਿੱਤੇ ਨਾਲ ਹੋਣਗੇ ਉਹੀ ਬਣ ਸਕਦਾ। ਭਾਰਤੀ ਜਨਤਾ ਪਾਰਟੀ 'ਚ ਅਸ਼ਵਨੀ ਜੀ, ਜਾਖੜ ਜੀ, ਸਾਂਪਲਾ ਜੀ, ਅਵਿਨਾਸ਼ ਰਾਏ ਖੰਨਾ ਜੀ, ਕਮਲ ਸ਼ਰਮਾ ਜੀ, ਰਜਿੰਦਰ ਭੰਡਾਰੀ ਜੀ, ਮਨੋਰੰਜਨ ਕਾਲੀਆ ਜੀ, ਇਹ ਕੋਈ ਇੱਕ ਪਰਿਵਾਰ ਦੇ ਨਹੀਂ ਹੈ, ਇੱਕ ਸ਼ਹਿਰ ਦੇ ਨਹੀਂ ਹੈ, ਕੋਈ ਰਿਸ਼ਤੇਦਾਰ ਨਹੀਂ ਹੈ, ਪਰ ਪਾਰਟੀ ਦੇ ਕਾਰਜਕਰਤਾ। ਇੱਦਾਂ ਹੀ ਸਾਡਾ ਨੈਸ਼ਨਲ ਲੈਵਲ 'ਤੇ ਹੈ, ਨੱਡਾ ਜੀ, ਰਾਜਨਾਥ ਜੀ, ਨਿਤਿਨ ਗਡਕਰੀ ਜੀ, ਅਮਿਤ ਸ਼ਾਹ ਜੀ, ਇਹ ਸਾਰੇ ਲੋਕ ਅਲੱਗ-ਅਲੱਗ ਸੂਬਿਆਂ 'ਚ ਆਉਂਦੇ, ਆਪਣੀ ਕਾਰਜਸ਼ੈਲੀ ਨਾਲ ਕੰਮ ਕਰਦੇ ਕਰਦੇ ਪਾਰਟੀ ਦੇ ਪ੍ਰੈਜ਼ੀਡੈਂਟਾਂ ਤੱਕ ਪਹੁੰਚੇ ਹੈ। ਔਰ ਮੈਂ ਕਹਿਣਾ ਹੈ ਕਿ ਜਾਖੜ ਜੀ ਦਾ ਜਿਹੜਾ ਲਾਹਿਆ ਜੀ ਇਹ ਕੀਤਾ, ਇਹ ਇੱਕ ਰਿਊਮਰਸ ਹੈ, ਇੱਕ ਹੈਡਲਾਈਨ ਬਣਾਉਣ ਦੇ ਲਈ ਜਾਂ ਕੀ ਕਹਿੰਦੇ ਪਬਲਿਸਿਟੀ ਲਈ ਕੋਈ ਜੋ ਮਰਜ਼ੀ ਕਹੀ ਜਾਵੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਸੰਗਠਨ ਚੁਣਾਵ ਦੀ ਜਿਹੜੀ ਪ੍ਰਕਿਰਿਆ ਉਹ ਚੱਲ ਰਹੀ ਹੈ, ਉਹ ਪੂਰੀ ਕਰਾਂਗੇ।
ਤੁਹਾਡੇ ਕਹਿਣ ਦਾ ਮਤਲਬ ਸੁਨੀਲ ਜਾਖੜ ਪ੍ਰਧਾਨ ਹੈਗੇ ਨੇ ਪੰਜਾਬ ਦੇ BJP ਵੱਲੋਂ?
ਦੇਖੋ, ਕਾਰਜਕਾਰੀ ਪ੍ਰਧਾਨ ਲਗਾਇਆ ਉਹਨਾਂ ਨੂੰ, ਜਦੋਂ ਅਸ਼ਵਨੀ ਜੀ ਨੂੰ, ਜਦੋਂ ਕਾਰਜਕਾਰੀ ਉਹਨਾਂ ਨੂੰ ਇਹ ਤਾਂ ਨਹੀਂ ਕਿਹਾ ਕਿਸੇ ਨੇ।
ਅਸ਼ਵਨੀ ਜੀ ਨੂੰ।
ਜਾਖੜ ਜੀ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਹੈ ਔਰ ਅਸ਼ਵਨੀ ਜੀ ਨੂੰ ਪਾਰਟੀ ਨੇ ਮੌਕਾ ਦਿੱਤਾ ਹੈ।
ਤੁਸੀਂ ਇਹ ਨਹੀਂ ਕਹਿ ਰਹੇ ਕਿ ਸੁਨੀਲ ਜਾਖੜ ਪ੍ਰਧਾਨ ਹੈਗੇ ਨੇ, ਉਹ ਸੀਨੀਅਰ ਲੀਡਰ ਨੇ ਜਾਂ ਪ੍ਰਧਾਨ ਨੇ, ਇਹ ਵੀ ਡਿਫਾਈਨ ਕਰੋ।
ਦੇਖੋ, ਸੀਨੀਅਰ ਲੀਡਰ ਜਿਹੜਾ ਹੁੰਦਾ ਹੈ, ਉਹ ਪ੍ਰਧਾਨ ਹੋਵੇ ਜਾਂ ਨਾ ਹੋਵੇ, ਅਸ਼ੋਕ ਸਿੰਘ ਕੀ
ਇਹੀ ਤਾਂ ਸਵਾਲ ਹੈ ਕਿ ਹੈ ਕਿ ਨਹੀਂ, ਜਾਖੜ ਜੀ ਪ੍ਰਧਾਨ ਹੈ ਕਿ ਨਹੀਂ?
ਪਾਰਟੀ ਦੇ ਸਟਿਲ ਪ੍ਰੈਜ਼ੀਡੈਂਟ ਜਿਹੜੇ ਹੈ, ਵਰਕਿੰਗ ਪ੍ਰੈਜ਼ੀਡੈਂਟ ਜਦੋਂ ਲੱਗ ਜਾਂਦਾ ਹੈ, ਜਦੋਂ ਕਪਤਾਨ ਚਲੇ ਜਾਂਦਾ ਹੈ ਜਾਂ ਕਪਤਾਨ ਦੀ ਪ੍ਰਕਿਰਿਆ ਨਹੀਂ ਚੱਲਦੀ, ਤਾਂ ਜਿਹੜੇ ਉਹਦੇ ਉੱਤਰਾਧਿਕਾਰੀ ਹੈ ਉਹ ਤੈਅ ਕੀਤਾ ਜਾਂਦਾ ਹੈ।
ਮਤਲਬ ਤੁਸੀਂ ਇਹ ਮੰਨ ਰਹੇ ਹੋ ਕਿ ਜਾਖੜ ਸਾਹਿਬ ਦਾ ਕੰਮਕਾਰ ਨਹੀਂ ਸਹੀ ਚੱਲਦਾ ਪਿਆ ਜਾਂ ਉਹ ਨਹੀਂ ਸਹੀ ਕੰਮ ਕਰ ਰਹੇ?
ਦੇਖੋ, ਆਹ ਤਾਂ ਮੈਂ ਤਾਂ ਕਿਹਾ ਹੀ ਨਹੀਂ, ਇਹ ਤੁਸੀਂ ਮੇਰੇ ਮੂੰਹ ਸਵਾਲ।
ਨਹੀਂ, ਫਿਰ ਵਰਕਿੰਗ ਪ੍ਰੈਜ਼ੀਡੈਂਟ ਦਾ ਲਾਉਣ ਦਾ ਕੀ ਮਤਲਬ ਹੋਇਆ?
ਮੈਂ ਤੁਹਾਨੂੰ ਕਿਹਾ ਜਾਖੜ ਸਾਹਿਬ ਦੇ ਕਾਰਜਕਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੀ ਵੋਟ ਸ਼ੇਅਰ ਵੀ ਵਧਿਆ। ਦੇਖੋ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਇੱਕ ਹੋਰ ਗੱਲ, ਸਾਡੀ ਭਾਰਤੀ ਜਨਤਾ ਪਾਰਟੀ ਦੇ ਅੰਦਰ ਵਿਅਕਤੀ ਮਹਾਨ ਨਹੀਂ ਹੈ, ਵਿਚਾਰ ਮਹਾਨ ਹੈ। ਸਾਡੇ ਲਈ ਕਾਰਜਗੁਜ਼ਾਰੀ ਸਾਡੀ ਜਿਹੜੀ ਹੈ, ਕਾਰਜਸ਼ੈਲੀ ਸਾਡੇ ਲਈ ਮਹਾਨ ਹੈ। ਸਾਡੇ ਲਈ ਕੋਈ ਵਿਅਕਤੀ ਮਹਾਨ ਨਹੀਂ ਹੈ, ਕੋਈ ਵੀ ਹੋਵੇ। ਔਰ ਅੱਜ ਭਾਰਤੀ ਜਨਤਾ ਪਾਰਟੀ ਤੁਸੀਂ ਦੇਖੋ, ਐਮਪੀ ਦੀਆਂ ਸੀਟਾਂ ਜਿੱਥੇ ਅਸੀਂ ਨਹੀਂ ਲੜਦੇ ਸੀ, ਲੁਧਿਆਣਾ, ਫਿਰੋਜ਼ਪੁਰ, ਪਟਿਆਲਾ, ਅੱਜ ਅਸੀਂ ਉੱਥੇ ਦੂਸਰੇ ਨੰਬਰ ਤੇ ਫਾਲ ਕੀਤੇ। ਦੇਖੋ, ਹਾਰ ਜਿੱਤ ਇੱਕ ਚੁਣਾਵ ਦੀ ਬਾਅਦ ਦੀ ਗੱਲ ਹੈ। ਭਾਰਤੀ ਜਨਤਾ ਪਾਰਟੀ ਜਦੋਂ ਸ਼ੁਰੂ ਹੋਈ ਸੀ ਦੋ ਸੀਟਾਂ ਤੋਂ, ਜਨਸੰਘ ਤੋਂ, ਕਦੀ ਸੁਪਨਾ ਸੱਤਾ ਇੱਕ ਸੁਪਨਾ ਸੀ, ਤੇ ਅੱਜ ਕੰਮ ਕਰਦੇ ਕਰਦੇ ਅੱਜ ਅਸੀਂ ਤੀਸਰੀ ਵਾਰ ਨਿਰੰਤਰ ਦੇਸ਼ ਦੇ ਅੰਦਰ ਸਰਕਾਰ ਬਣਾਈ। ਔਰ ਜਾਖੜ ਸਾਹਿਬ ਦੀ ਤੁਸੀਂ ਦੇਖੋ, ਇਹ ਕਨਫਲਿਕਟ ਪੈਦਾ ਨਾ ਕੀਤਾ ਜਾਵੇ। ਜਾਖੜ ਸਾਹਿਬ ਦਾ ਕੋਈ ਕਿਸੇ ਤਰ੍ਹਾਂ ਪ੍ਰਕਾਰ ਦਾ ਕੋਈ ਇਹ ਜਿਹਾ ਹੈ, ਉਹ ਬਹੁਤ ਸੀਨੀਅਰ ਲੀਡਰ ਹੈ ਔਰ ਸਾਡੀ ਪਾਰਟੀ ਦੇ ਵਿੱਚ ਹੀ ਹੈ, ਸਾਡੀ ਪਾਰਟੀ ਦੇ ਹੀ ਹੈ। ਔਰ ਪ੍ਰਧਾਨ ਦੇਖੋ, ਵਰਕਿੰਗ ਪ੍ਰੈਜ਼ੀਡੈਂਟ ਉਹਨਾਂ ਨੂੰ ਲਗਾਤਾ ਅਸ਼ਵਨੀ ਜੀ ਨੂੰ।
ਪ੍ਰਧਾਨ ਹੈ।
ਦੇਖੋ, ਇੱਕ ਹੋਰ ਗੱਲ, ਜਦੋਂ ਚੁਣਾਵ ਸੰਗਠਨ ਦੀ ਪ੍ਰਕਿਰਿਆ ਹੁੰਦੀ ਹੈ ਨਾ, ਉਹ ਜਿਹੜਾ ਪ੍ਰੈਜ਼ੀਡੈਂਟ ਹੁੰਦਾ ਹੈ ਉਹ ਵਰਕਿੰਗ ਪ੍ਰੈਜ਼ੀਡੈਂਟ ਹੀ ਹੋ ਜਾਂਦਾ ਹੈ। ਤੁਸੀਂ ਇਹ ਜਿਹੜੀਆਂ ਇਹ ਜੀ ਗੱਲ ਕਿ ਸਾਡਾ ਕੋਈ ਡਿਫਰੈਂਸਿਸ ਹੈ ਜਾਂ ਜਾਖੜ ਸਾਹਿਬ ਨਹੀਂ, ਜਾਖੜ ਸਾਹਿਬ ਕੱਲ੍ਹ ਵੀ ਅਬੋਹਰ ਦੇ ਅੰਦਰ ਜਿਹੜਾ ਗੋਲੀਕਾਂਡ ਹੋਇਆ ਉੱਥੇ ਗਏ, ਅਸ਼ਵਨੀ ਜੀ ਵਰਕਿੰਗ ਤੇ ਲੱਗੇ। ਸਾਡਾ 27 ਦੇ ਲਈ ਅਸੀਂ ਕੰਮ ਕਰਨਾ, ਚੁਣਾਵ ਤੋਂ ਪਹਿਲਾਂ ਪਾਰਟੀ ਦਾ ਚੁਣਾਵ ਚੱਲ ਰਿਹਾ ਹੁਣ।
ਤੁਸੀਂ ਇਹ ਗੱਲ ਕਿਉਂ ਨਹੀਂ ਦੱਸਦੇ ਪਏ ਜਾਂ ਕਹਿ ਰਹੇ ਕਿ ਇੱਕ ਪਾਸੇ ਪ੍ਰਧਾਨ ਸਾਡੇ ਸੁਨੀਲ ਜਾਖੜ ਨੇ ਤੇ ਦੂਸਰੇ ਪਾਸੇ ਵਰਕਿੰਗ ਪ੍ਰਧਾਨ ਸਾਡੇ ਅਸ਼ਵਨੀ ਸ਼ਰਮਾ ਨੇ, ਐ ਕਿਉਂ ਨਹੀਂ ਕਹਿ ਰਹੇ?
ਦੇਖੋ, ਪ੍ਰਧਾਨ ਵਰਕਿੰਗ ਉਹਨਾਂ ਨੇ ਕਿਹਨਾਂ ਨੇ ਕਰਨਾ?
ਹੁਣ
ਮਤਲਬ ਕਿ ਪ੍ਰਧਾਨ ਵਰਕ ਨਹੀਂ ਕਰ ਰਿਹਾ ਫਿਰ, ਇਹ ਮੰਨ ਲਈਏ?
ਨਾ, ਕਿਉਂ ਨਹੀਂ ਕਰ ਰਹੇ ਅਸੀਂ? ਕਿਉਂ, ਤੁਸੀਂ ਦੱਸੋ, ਪੰਜਾਬ ਦਾ ਕਿਹੜਾ ਇਹੋ ਜਿਹਾ ਮੁੱਦਾ ਹੈ ਜਿਹਦੇ ਤੇ ਜਾਖੜ ਸਾਹਿਬ ਇਨਟੇਕ ਨਹੀਂ ਲੈਂਦੇ? ਦੱਸੋ।
ਫਿਰ ਵਰਕਿੰਗ ਪ੍ਰਧਾਨ ਦੀ ਕੀ ਲੋੜ ਪੈ ਗਈ?
ਦੇਖੋ, ਸੰਗਠਨ ਦੀ ਇੱਕ ਪ੍ਰਕਿਰਿਆ ਹੈ। ਹੁਣ ਸੰਗਠਨ ਦੇ ਚੁਣਾਵ ਹੋ ਰਹੇ ਆ, ਉਹ ਸੰਗਠਨ ਦੇ ਚੁਣਾਵ ਕਰਾਣੇ ਆ। ਜਦੋਂ ਜਾਖੜ ਲੱਗੇ ਸੀ, ਉਦੋਂ ਵਰਕਿੰਗ ਪ੍ਰੈਜ਼ੀਡੈਂਟ ਹੀ ਲੱਗੇ ਸੀ ਪਹਿਲਾਂ।
ਇਹ ਪ੍ਰਧਾਨ ਸਾਹਿਬ ਨਹੀਂ ਕਰਾ ਪਾ ਰਹੇ।
ਪਹਿਲਾਂ ਵਰਕਿੰਗ ਪ੍ਰੈਜ਼ੀਡੈਂਟ ਲੱਗੇ ਸੀ।
ਜਿਹੜੇ ਚੋਣ ਹੋ ਰਹੇ ਆ ਜਾਂ ਇਹ ਜਿਹੜੀ ਪ੍ਰਕਿਰਿਆ ਚੱਲਦੀ ਪਈ ਆ, ਸੰਗਠਨ ਵੀ ਭਾਵੇਂ ਜੇ ਮੈਨੇਜ ਕਰਨਾ, ਤੇ ਇਹ ਪ੍ਰਧਾਨ ਸਾਹਿਬ ਮਤਲਬ ਨਹੀਂ ਕਰ ਪਾ ਰਹੇ ਮੈਨੇਜ?
ਨਹੀਂ, ਇਸ ਤਰ੍ਹਾਂ ਨਹੀਂ ਹੈ, ਜਿਹੜਾ ਪ੍ਰਧਾਨ ਸਾਹਿਬ ਨਹੀਂ ਕਰਨ ਪਾ ਰਹੇ, ਇਹ ਤਾਂ ਇੱਕ ਕਿਸੇ ਦੇ, ਮੈਂ ਕਹਿੰਦਾ ਕਿ ਕਿਸੇ ਦੀ ਕਰ ਮੇਰਾ ਇੰਨਾ ਕੱਦ ਹੀ ਨਹੀਂ ਹੈ ਕਿ ਮੈਂ ਕਿਸੇ ਦੀ ਅਸੀਂ ਇਹ ਗੱਲ ਕਰੀਏ, ਗੱਲ ਸ਼ੋਭਾ ਹੀ ਨਹੀਂ ਦਿੰਦੀ। ਉਹ ਕੰਮ ਕਰ ਰਹੇ ਹੈ। ਹੁਣ ਸੰਗਠਨ ਦੇ ਅੰਦਰ ਸੰਗਠਨ ਨੂੰ ਚਲਾਉਣ ਦੇ ਲਈ ਸਿਸਟਮ ਨੂੰ, ਜਿਹੜਾ ਪਾਰਟੀ ਦਾ ਢਾਂਚਾ ਹੈ, ਜੋ ਪਾਰਟੀ ਨੇ ਨਿਰਣੇ ਲਿੱਤਾ ਔਰ ਸਾਡੇ ਵਿੱਚ ਨਿਰਣੇ ਹੋਣ ਤੋਂ ਪਹਿਲਾਂ ਵਿਚਾਰ ਰੱਖਣ ਦਾ ਪ੍ਰਥਾ ਹੈ। ਜੋ ਨਿਰਣੇ ਹੋ ਗਿਆ, ਉਹਦੇ ਲਈ ਮੈਂ ਤੁਹਾਨੂੰ ਇਹ ਕਹਿਣਾ ਕਿ ਲਾਈਕਿੰਗ ਡਿਸਲਾਈਕਿੰਗ ਨਿਰਣੇ ਤੋਂ ਪਹਿਲਾਂ ਦੀ ਹੁੰਦੀ। ਜਦੋਂ ਡਿਸੀਜਨ ਹੋ ਗਿਆ, ਉਹ ਚਾਹੇ ਮੈਨੂੰ ਚੰਗਾ ਲੱਗੇ, ਚਾਹੇ ਮੈਨੂੰ ਉਹਦੇ ਨਾਲ ਮੇਰਾ ਸਹਿਮਤੀ ਨਹੀਂ ਬਣਦੀ, ਜਦੋਂ ਸੰਗਠਨ ਸਹਿਮਤ ਹੋ ਗਿਆ, ਜਦੋਂ ਸਾਡਾ ਇੱਕ ਤੈਅ ਹੋ ਗਿਆ ਕਿ ਇਹ ਕੰਮ ਕਰਨਾ ਤੇ ਇੱਦਾਂ ਕਰਨਾ, ਫਿਰ ਅਸੀਂ ਉਸ ਕੰਮ ਨੂੰ ਪੂਰਾ ਕਿਵੇਂ ਕਰਨਾ ਹੈ, ਅਸੀਂ ਉਹਦੇ ਤੇ ਲੱਗਦੇ ਹਾਂ। ਹੁਣ ਵਰਕਿੰਗ ਪ੍ਰੈਜ਼ੀਡੈਂਟ ਉਹਨਾਂ ਨੇ ਬਣਾਤਾ, ਹੁਣ ਜੋ ਅਸ਼ਵਨੀ ਜੀ, ਜੋ ਉਹਨਾਂ ਨੂੰ ਮਾਰਗਦਰਸ਼ਨ ਉੱਪਰੋਂ ਮਿਲੇਗਾ ਔਰ ਜੋ ਸਾਡੇ ਤੱਕ ਥੱਲੇ ਆਏਗਾ, ਅਸੀਂ ਸਭ ਮਿਲ ਕੇ, ਭਾਰਤੀ ਜਨਤਾ ਪਾਰਟੀ ਪਹਿਲਾਂ ਹੀ ਮਜ਼ਬੂਤ ਹੈ। ਹੁਣ ਜਿਹੜਾ ਹੈ 27 ਦੇ ਅੰਦਰ, 22 ਦੇ ਵਿੱਚ BJP ਕੱਲੀ ਚੁਣਾਵ ਲੜੀ ਸੀ ਤੇ ਅਸੀਂ ਕਈ ਤਰ੍ਹਾਂ ਦੀਆਂ ਔਕੜਾਂ ਦਾ ਵੀ ਸਾਹਮਣਾ ਕੀਤਾ, ਮੁਸ਼ਕਲਾਂ ਦਾ ਵੀ ਸਾਹਮਣਾ ਕੀਤਾ। ਕਿਸਾਨ ਸੋ ਕਾਲਡ ਕਿਸਾਨ ਅੰਦੋਲਨ ਜਿਹੜਾ ਰਿਊਮਰ ਖੜਾ ਕਰਕੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਇੱਕ ਨੈਰੇਟਿਵ ਬਿਲਟ ਕੀਤਾ ਗਿਆ ਸੀ ਦੇਸ਼ ਵਿਰੋਧੀ ਤਾਕਤਾਂ ਦੀ ਸ਼ਹਿ ਤੇ। ਮੈਂ ਕਿਸਾਨ ਭਰਾਵਾਂ ਨੂੰ ਫਿਰ ਇਹ ਦੁਬਾਰਾ ਹੀ ਕਹਿਣਾ, ਦੇਸ਼ ਵਿਰੋਧੀ ਤਾਕਤਾਂ ਦੀ ਸ਼ਹਿ ਤੇ ਜਿਹੜਾ ਭਾਜਪਾ ਦੇ ਨਰਿੰਦਰ ਮੋਦੀ ਸਰਕਾਰ ਦੇ, ਕੇਂਦਰ ਸਰਕਾਰ ਦੇ ਖਿਲਾਫ ਨੈਰੇਟਿਵ ਬਿਲਟ ਕੀਤਾ ਪਿਆ ਸੀ, ਉਹਦਾ ਵੀ ਅਸੀਂ ਜਿਹੜਾ ਸੇਕ ਝੱਲਿਆ। ਹੁਣ 27 'ਚ ਤਾਂ ਅੱਜ ਲੋਕ ਚਾਹੁੰਦੇ ਆ, ਅੱਜ ਪੰਜਾਬ ਦੇ ਅੰਦਰ ਪੰਜਾਬ ਦਾ ਕਿਸਾਨ ਜਿਹੜਾ ਉਹ ਬੇਜ਼ਮੀਨਾ ਹੋ ਗਿਆ। ਅੱਜ ਉਹਦੀ ਜ਼ਮੀਨ 40,000 ਏਕੜ ਜ਼ਮੀਨ ਜਿਹੜੀ ਹੈ, ਸਰਕਾਰ ਨੇ ਨੋਟੀਫਿਕੇਸ਼ਨਾਂ ਕਰਤੀਆਂ, ਹੁਣ ਨਾ ਉਹ ਵੇਚ ਸਕਦਾ, ਨਾ ਉਹ ਉਹਦੇ ਤੇ ਕੋਈ ਲੋਨ ਲੈ ਸਕਦਾ, ਤੇ ਸਿਰਫ ਉਹਨੂੰ ਮਿਲਣਾ ਕੀ ਹੈ 3 ਸਾਲ 30,000 ਰੁਪਏ ਮਹੀਨਾ। ਤੇ ਅੱਜ ਕਿਸਾਨਾਂ ਦੇ ਪੰਜਾਬ ਦੀ ਜ਼ਮੀਨ ਤੇ ਡਾਕਾ ਜਿਹੜਾ ਮਾਰਿਆ, ਉਹਦੇ ਖਿਲਾਫ ਬਹੁਤ ਵੱਡਾ ਅੰਦੋਲਨ ਜਿਹੜਾ ਅੱਜ ਮੈਂ ਤੁਹਾਡੇ ਮਾਧਿਅਮ ਨਾਲ ਵੀ ਇਹ ਕਹਿਣਾ ਚਾਹੁੰਦਾ ਹਾਂ, ਤੁਸੀਂ ਕਿਸਾਨ ਅੰਦੋਲਨ 'ਚ ਬਹੁਤ ਜਿਹੜਾ ਮੀਡੀਆ ਕਵਰੇਜ ਕੀਤੀ, ਅੱਜ ਪੰਜਾਬ ਦੇ ਕਿਸਾਨਾਂ ਨੂੰ ਇਹ ਦੱਸਣਾ ਚਾਹੀਦਾ ਸਰਕਾਰ ਨੂੰ ਕਿ ਠੇਕੇ ਤੇ ਜ਼ਮੀਨ ਦਈਏ ਤੇ 50,000 ਤੋਂ ਲੱਖ ਰੁਪਇਆ ਮਿਲਦਾ ਹੈ, ਤੁਸੀਂ ਸਾਡੀ ਜ਼ਮੀਨ ਵੀ ਲੈ ਜਾਣੀ ਤੇ ਸਾਨੂੰ 30,000 ਰੁਪਇਆ ਮਹੀਨਾ, ਹੁਣ ਨਾ ਅਸੀਂ ਵੇਚ ਸਕਦੇ। ਅੱਜ ਇਹ ਜਿਹੜੇ ਮੁੱਦੇ ਆ ਪੰਜਾਬ ਦੇ, ਉਹਨਾਂ ਉੱਤੇ ਕੰਮ ਕਰਨ ਦੀ ਲੋੜ ਹੈ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਲਖਨਪੁਰ, ਮਾਧੋਪੁਰ ਤੋਂ ਲੈ ਕੇ ਭੁੱਚੋ ਮੰਡੀ ਤੱਕ, ਅਜਨਾਲੇ ਤੋਂ ਲੈ ਕੇ ਰਾਜਪੁਰੇ ਤੱਕ, ਅਟਾਰੀ ਤੋਂ ਲੈ ਕੇ ਰਾਜਪੁਰੇ ਤੱਕ, ਹਰ ਬੂਥ, ਹਰ ਪਿੰਡ, ਹਰ ਘਰ, ਹਰ ਵਰਗ, ਹਰ ਕਿਤੇ ਤੱਕ ਪਹੁੰਚ ਬਣਾ ਕੇ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ 27 ਚ ਪੰਜਾਬ 'ਚ ਸਰਕਾਰ ਬਣਾਏਗੀ। ਔਰ ਲੋਕ ਵੀ ਚਾਹੁੰਦੇ ਆ, ਅੱਜ ਪੰਜਾਬ 'ਚ ਗੁੰਡਾ ਰਾਜ ਤੋਂ ਮੁਕਤੀ ਕਰਨ ਦੇ ਲਈ ਇਸ ਚੀਜ਼ ਦੀ ਲੋੜ ਹੈ। ਔਰ ਸਾਡਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਸੰਗਠਨ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ। ਔਰ ਜਿਹੜਾ ਹੁਣ ਅਸ਼ਵਨੀ ਜੀ ਨੂੰ ਨਵੀਂ ਜ਼ਿੰਮੇਵਾਰੀ ਮਿਲੀ ਹੈ, ਉਹਦੇ ਵਿੱਚ ਹੋਰ ਅਸੀਂ ਸਾਰੇ ਕਦਮ ਨਾਲ ਕਦਮ ਮਿਲਾ ਕੇ ਵਧੀਆ ਕੰਮ ਕਰਾਂਗੇ।
ਜਿਹੜੇ ਇਹ ਪਲਾਨਸ BJP ਦੇ ਪੰਜਾਬ ਨੂੰ ਲੈ ਕੇ ਹੈਗੇ ਆ, ਜੇ ਜਦੋਂ ਇਹ ਪਰਫਾਰਮ ਕਰਨਾ ਇਹਦੇ ਵਾਸਤੇ, ਮੈਂ ਇਹੀ ਪੁੱਛਣਾ ਚਾਹੁੰਦਾ, ਇਹ ਕਲੈਰਿਟੀ ਮੈਨੂੰ ਲੱਗਦਾ ਜਨਤਾ ਵੀ ਚਾਹੁੰਦੀ ਹੋਏਗੀ ਕੱਲ ਦੀ ਖਬਰ ਤੋਂ ਬਾਅਦ ਕਿ BJP state ਜਿਹੜੀ ਪੰਜਾਬ ਦੀ BJP ਹੈ, ਉਹ ਪ੍ਰਧਾਨ ਸੁਨੀਲ ਜਾਖੜ ਦੇ ਨੇਤਰਤਵ ਤੇ ਕੰਮ ਕਰੂਗੀ ਜਾਂ ਅਸ਼ਵਨੀ ਸ਼ਰਮਾ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਦੀ ਅਗਵਾਈ 'ਚ ਕੰਮ ਕੀਤਾ ਜਾਊਗਾ?
ਦੇਖੋ, ਮੈਂ ਸਮਝਦਾ ਇਹਦੇ 'ਚ ਕੋਈ ਕਿੰਤੂ ਪਰੰਤੂ ਹੀ ਨਹੀਂ ਹੈ। ਇਹ ਤਾਂ ਜੇ ਆਪਾਂ ਆਪ ਨਹੀਂ ਸਮਝਣਾ ਚਾਹੁੰਦੇ, ਜਦੋਂ ਇੱਕ ਲੈਟਰ ਪਾਰਟੀ ਦੇ ਰਾਸ਼ਟਰੀ ਕਾਰਿਆਲੇ ਤੋਂ ਜਾਰੀ ਹੋ ਗਿਆ ਸ਼੍ਰੀਮਾਨ ਅਰੁਣ ਸਿੰਘ ਜੀ ਦੇ ਵੱਲੋਂ, ਉਹਦੇ ਤੇ ਸਾਫ਼ ਲਿਖਿਆ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ, ਹੁਣ ਜਿਹੜੀ ਵੀ ਸੰਗਠਨ ਦੀ ਗਤੀਵਿਧੀਆਂ ਹੈ, ਪਾਰਟੀ ਦੀ ਪਾਲਿਸੀਜ਼, ਪਾਰਟੀ ਦੀ ਵਰਕਿੰਗ ਜਿਹੜੀ ਹੈ, ਉਹ ਕਿਸ ਦਿਸ਼ਾ 'ਚ, ਕਿਸ ਤਰੀਕੇ ਨਾਲ, ਕਿੱਥੇ ਕੀ ਕਰਨਾ ਹੈ, ਉਹਦੀ ਜਿਹੜੀ ਡਾਇਰੈਕਸ਼ਨਸ ਹੈ, ਉਹ ਸਾਰਾ ਸੈਟਅਪ ਜਿਹੜਾ ਹੈ ਉਹ ਅਸ਼ਵਨੀ ਜੀ ਦੇ ਨੇਤਰਤਵ 'ਚ ਚੱਲਣਾ ਹੈ।
ਮਤਲਬ ਕਿ ਜਾਖੜ ਸਾਹਿਬ ਉਹ 'ਚ ਕੋਈ ਹੁਣ ਉਹਨਾਂ ਦਾ ਲੈਣਾ ਦੇਣਾ ਨਹੀਂ ਰਹਿ ਗਿਆ।
ਮੈਂ ਕਿਹਾ ਜੀ, ਹੁਣ ਇਹ ਮੈਨੂੰ ਦੱਸੋ ਕਿ ਸਾਰੀ ਜੇ ਹੁਣ BJP ਦੇ ਪ੍ਰਧਾਨ ਰਹੇ ਪੂਰਵ ਕਾਲੀਆ ਜੀ, ਤੇ ਪੰਜਾਬ 'ਚ ਕੁਛ ਹੁੰਦਾ ਉਹਨਾਂ ਨੂੰ ਮੰਚ ਤੇ ਬਿਠਾਉਂਦੇ ਜਾਂ ਕੋਰ ਗਰੁੱਪ 'ਚ ਤਾਂ ਰਹਿਣ, ਗਤੀਵਿਧੀ ਉਹਨਾਂ ਤੋਂ ਬਾਹਰ ਹੋ ਕੇ ਚੱਲਦੀ ਕੋਈ। ਅਵਿਨਾਸ਼ ਰਾਏ ਖੰਨਾ ਜੀ ਆ, ਸਾਂਪਲਾ ਜੀ ਜਲੰਧਰ ਆਏ ਹੈ, ਇਹ ਪ੍ਰਧਾਨ ਰਹੇ ਹੈ। ਜਦੋਂ ਵੀ ਕੋਈ ਮੇਜਰ ਜਾਂ ਕੁਛ ਵੀ ਕਰਨਾ, ਉਹਦੀ ਜਿਹੜੀ ਪਲੈਨਿੰਗ ਹੈ, ਉਹਦਾ ਜਿਹੜਾ ਇੰਪਲੀਮੈਂਟੇਸ਼ਨ ਸੈਟਅਪ ਕ੍ਰਾਈਟੇਰੀਆ ਜਿਹੜਾ ਹੈ, ਉਹ ਇਹਨਾਂ ਲੋਕਾਂ ਨੇ ਤੈਅ ਕਰਨਾ। ਤੇ ਇਹ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਕੋਈ ਇਹੋ ਜਿਹੀ ਗੱਲ ਨਹੀਂ। ਅੱਜ ਪੰਜਾਬ ਦੇ ਲੋਕਾਂ ਨੂੰ ਭਾਜਪਾ 'ਚ ਆਪਣਾ ਸੁਨਹਿਰਾ ਭਵਿੱਖ, ਖੁਸ਼ਹਾਲ ਭਵਿੱਖ ਤੇ ਸੁਰੱਖਿਅਤ ਭਵਿੱਖ ਜਿਹੜੀ ਹੈ ਉਹ ਭਾਜਪਾ 'ਚ ਨਜ਼ਰ ਆ ਰਿਹਾ। ਉਹਦੇ ਲਈ ਅਸੀਂ ਸਾਰੇ ਭਾਜਪਾ ਦੇ ਕਾਰਜਕਰਤਾ ਲੱਗਾਂਗੇ।
ਮੈਂ ਪੁੱਛ ਤਾਂ ਰਿਹਾ ਹੈ ਕਿ ਜੀ ਦੇਖੋ, ਇੱਕ ਐਗਜ਼ਾਮਪਲ ਲੈ ਕੇ ਚੱਲਦੇ ਹਾਂ। ਪ੍ਰਧਾਨ ਮੰਤਰੀ ਇੱਕ ਹੁੰਦੇ ਆ, ਮੁੱਖ ਮੰਤਰੀ ਇੱਕ ਹੁੰਦੇ ਆ, ਪ੍ਰਧਾਨ ਇੱਕ ਹੁੰਦਾ ਆ। ਵਰਕਿੰਗ ਪ੍ਰਧਾਨ ਮੰਤਰੀ ਨਹੀਂ ਹੁੰਦਾ, ਵਰਕਿੰਗ ਮੁੱਖ ਮੰਤਰੀ ਨਹੀਂ ਹੁੰਦਾ, ਵਰਕਿੰਗ ਪ੍ਰਧਾਨ ਨਹੀਂ ਅੱਜ ਤੱਕ ਸੁਣਿਆ ਕਿਸੇ ਪਾਰਟੀ ਦੇ ਵਿੱਚ। ਐਵੇਂ ਇਹ ਪਹਿਲੀ ਵਾਰ ਮੈਨੂੰ ਲੱਗਦਾ BJP ਨੇ ਦੇਖਿਆ।
ਲੋ, ਤੁਸੀਂ ਕੀ ਕਰਦੇ ਵੇ? ਤੁਸੀਂ ਆ ਥੋੜੇ ਦਿਨ ਪਹਿਲਾਂ ਅਕਾਲੀ ਦਲ ਦਾ ਵੀ ਸੁਣਿਆ ਕੀਤਾ ਨਾ ਤੁਸੀਂ।
ਉਹ ਤਾਂ ਐਕਟਿੰਗ ਸੀ ਨਾ, ਕਿਉਂਕਿ ਸੁਖਬੀਰ ਬਾਦਲ ਤੋਂ ਸੀ ਨਹੀਂ।
ਤੁਸੀਂ ਇਹ ਦੇਖੋ, ਆ ਕਾਂਗਰਸ ਦੇ ਵਿੱਚ ਤਾਂ ਨਿਰੰਤਰ ਹੀ ਬਣਦਾ ਹੈ ਵਰਕਿੰਗ ਪ੍ਰੈਜ਼ੀਡੈਂਟ, ਉਹਦੇ ਚ ਪ੍ਰਧਾਨ ਵੀ ਹੁੰਦਾ, ਵਰਕਿੰਗ ਪ੍ਰੈਜ਼ੀਡੈਂਟ ਵੀ ਹੁੰਦਾ। ਪ੍ਰਧਾਨ ਵੀ ਆਪਣੇ ਆਪ ਨੂੰ ਪ੍ਰਧਾਨ ਦੱਸਦਾ ਹੈ, ਵਰਕਿੰਗ ਪ੍ਰੈਜ਼ੀਡੈਂਟ ਵੀ ਪ੍ਰਧਾਨ ਦੱਸਦਾ ਹੈ। ਇਹੋ ਜਿਹਾ ਕੁਝ ਨਹੀਂ ਹੈ। ਜਿਹੜਾ ਸਾਡੀ ਪਾਰਟੀ ਦੇ ਵਿੱਚ ਹੁਣ ਜਿਹੜੀ ਸੰਗਠਨ ਦੀ ਸਾਰੀ ਪ੍ਰਕਿਰਿਆ ਹੈ, ਉਹ ਅਸ਼ਵਨੀ ਜੀ ਨੇ ਹੁਣ ਉਹਨੂੰ ਚਲਾਉਣੀ ਹੈ। ਔਰ ਜੋ ਵੀ ਉੱਪਰੋਂ ਫਰਦਰ ਜਿਹੜਾ ਵੀ ਡਿਸੀਜਨ ਹੈ ਉਹ ਨਹੀਂ ਹੁੰਦਾ, ਕਿਉਂਕਿ ਹੁਣ ਪਹਿਲਾਂ ਪੰਜਾਬ 'ਚ ਵੀ ਚੁਣਾਵ ਕਰਾਣੇ ਆ ਨਾ ਜੀ। ਇਹ ਤਾਂ ਹੈ ਨਹੀਂ ਕਿ ਰਾਹੁਲ ਜੀ ਨੇ ਚਾਹ ਲਿਆ, ਅਸ਼ੋਕ ਜੀ ਨੇ ਉਹਨਾਂ ਵਿੱਚ ਆਉਂਦਾ, ਰਾਹੁਲ ਜੀ ਨੇ ਚਾਹ ਲਿਆ ਜੀ ਆ ਫਲਾਣੇ ਬੰਦੇ ਨੂੰ ਪ੍ਰਧਾਨ ਬਣਾਉਣਾ ਤੇ ਉਹੀ ਬਣਨਾ। ਸਾਡੀ ਪਾਰਟੀ 'ਚ ਇੱਦਾਂ ਨਹੀਂ ਹੈ। ਇੱਥੇ ਮੋਦੀ ਜੀ ਵੀ ਚਾਹਣ ਕਿ ਮੈਂ ਇਹ ਕਰਨਾ ਚਾਹੁੰਦਾ, ਤੇ ਜੇ ਸੰਗਠਨ ਦੀ ਰਾਏ ਦੂਜੇ ਪਾਸੇ ਹੈ ਤਾਂ ਮੋਦੀ ਜੀ ਨੂੰ ਜਾਂ ਤਾਂ ਉਹੀ ਕਰਦੇ ਹੈ ਤੇ ਜਾਂ ਆਪਣਾ ਪੱਖ ਰੱਖਿਆ ਜਾਂਦਾ। ਫਿਰ ਜਦੋਂ ਨਿਰਣੇ ਹੋ ਗਿਆ, ਜੋ ਵੀ ਹੋਵੇ, ਇੱਥੇ ਵਿਅਕਤੀਮਾਨ ਨਹੀਂ ਹੈ, ਇੱਥੇ ਵਿਅਕਤੀ ਦਾ ਨਿਰਣੇ ਨਹੀਂ ਚੱਲਣਾ। ਅਸੀਂ ਵਿਅਕਤੀਨਿਸ਼ਠ ਨਾ ਵਿਚਾਰਧਾਰਾ 'ਚ ਯਕੀਨ ਰੱਖਦੇ ਹਾਂ, ਨਾ ਵਿਅਕਤੀਨਿਸ਼ਠ ਕੰਮ ਕਰਦੇ ਹਾਂ। ਅਸੀਂ ਸੰਗਠਨ, ਦੇਸ਼ ਪਹਿਲਾਂ ਸਾਡੇ ਲਈ, ਸਮਾਜ ਪਹਿਲਾਂ, ਔਰ ਉਹ ਕੰਮ ਜਿਹਦੇ ਨਾਲ ਪਾਰਟੀ ਸੰਗਠਨ ਦਾ ਲੋਕਾਂ ਦਾ ਲਾਭ ਹੋਵੇ, ਅਸੀਂ ਉਹੀ ਕੰਮ ਕਰਨਾ।
ਪਰ ਜੇ ਅਸ਼ਵਨੀ ਜੀ ਨੇ ਕੋਈ ਫੈਸਲਾ ਕੀਤਾ ਪਾਰਟੀ ਹਿੱਤ ਵਾਸਤੇ ਤੇ ਜਾਖੜ ਸਾਹਿਬ ਨੂੰ ਉਹ ਨਾ ਪਸੰਦ ਹੋਵੇ ਜਾਂ ਉਹ ਨਾ ਕਰਨਾ ਚਾਹੁੰਦੇ ਹੋਣ, ਫਿਰ ਕਿਹਦੀ ਕਿਹਦੀ ਅਗਵਾਈ ਚੱਲੇਗੀ?
ਦੋ ਚੀਜ਼ਾਂ ਹੈ, ਜਾਖੜ ਸਾਹਿਬ ਜਾਂ ਅਸ਼ਵਨੀ ਜੀ ਦੀ ਪਸੰਦ। ਇਹ ਮੈਂ ਫੋਰ ਐਗਜ਼ਾਮਪਲ ਤੁਸੀਂ ਨਾਮ ਕੋਟ ਕੀਤਾ ਤਾਂ ਤੁਹਾਨੂੰ ਕਹਿ ਰਿਹਾ, ਇੱਕ ਹੁੰਦੀ ਪਸੰਦ, ਇੱਕ ਹੁੰਦਾ ਫੈਸਲਾ। ਪਸੰਦ ਤਾਂ ਕੋਈ ਵੀ ਕਰ ਸਕਦਾ ਹੈ, ਪਰ ਜੋ ਫੈਸਲਾ ਹੋ ਗਿਆ ਉਹ ਮੇਰੇ ਤੇ ਮੈਨੂੰ ਵੀ ਮਨਜ਼ੂਰ ਹੈ ਤੇ ਸਾਰਿਆਂ ਨੂੰ ਮਨਜ਼ੂਰ ਹੋਊਗਾ। ਇਹ ਭਾਜਪਾ ਦੀ ਰੀਤੀ ਨੀਤੀ ਪ੍ਰਥਾ ਹੈ। ਫੈਸਲਾ ਔਰ ਪਸੰਦ ਦੇ ਵਿੱਚ ਅੰਤਰ ਹੈ। ਫੈਸਲਾ ਜੋ ਪਾਰਟੀ ਨੇ ਲੈ ਲਿਆ, ਜੋ ਡਿਸੀਜਨ ਪਾਰਟੀ ਨੇ ਲੈ ਲਿਆ, ਉਹੀ ਸਰਵਪ੍ਰਿਯ ਹੈ। ਉਹ ਕਿਸੇ ਨੂੰ ਚੰਗਾ ਲੱਗੇ, ਕਿਸੇ ਨੂੰ ਮਾੜਾ ਲੱਗੇ, ਕਿਸੇ ਨੂੰ ਕੁਛ ਲੱਗੇ, ਉਹ ਨਿੱਜੀ ਵਿਚਾਰ ਹੋ ਸਕਦਾ। ਪਰ ਜਿਹੜਾ ਭਾਜਪਾ ਦਾ ਕਾਰਜਕਰਤਾ ਹੁੰਦਾ, ਜਿਹੜਾ ਭਾਜਪਾ ਦੇ ਨਾਲ ਜੁੜਿਆ, ਉਹ ਕੋਈ ਵੀ ਫੈਸਲਾ ਜਿਹੜਾ ਹੁੰਦਾ ਉਹ ਉਹਨੂੰ ਮਾੜਾ ਨਹੀਂ ਲੱਗਦਾ, ਜੋ ਫੈਸਲਾ ਲੈ ਲਿਆ। ਕਿਉਂਕਿ ਅਸੀਂ ਤੁਸੀਂ ਮੀਡੀਆ ਲਾਈਨ ਚੋਂ, ਤੁਹਾਨੂੰ ਆਪਣੇ ਦਾਇਰੇ ਦਾ ਆਪਣਾ ਆਪਣਾ ਸੈਟਅਪ ਪਤਾ, ਮੈਨੂੰ ਆਪਣਾ ਸੈਟਅਪ ਪਤਾ, ਪਰ ਜਿਹੜੇ ਉੱਪਰ ਲੋਕ ਬੈਠੇ ਆ ਉਹ ਸਾਡੇ ਦੋਨਾਂ ਦਾ ਸੈਟਅਪ ਸਮਝਦੇ ਆ। ਔਰ ਸਾਡੀ ਪਾਰਟੀ 'ਚ ਜੋ ਉੱਪਰਲੇ ਲੋਕ ਕਰਨਗੇ ਵਧੀਆ ਕਰਨਗੇ ਔਰ ਪੰਜਾਬ ਹਿੱਤ 'ਚ ਕਰਨਗੇ। ਅੱਜ ਤੱਕ ਪੰਜਾਬ ਦੇ ਲਈ ਜੇ ਕਿਸੇ ਪਾਰਟੀ ਨੇ ਤਰੱਕੀ ਦੇ ਰਾਹ, ਰੋਜ਼ਗਾਰ ਦੇ ਸਾਧਨ ਜਾਂ ਉਹ ਡਿਸੀਜਨ ਜਿੰਨਾ ਪੰਜਾਬੀ ਖੁਸ਼ ਹੋਣ, ਜੇ ਕਿਸੇ ਸਰਕਾਰ ਨੇ ਦਿੱਲੀ ਦੀ ਨੇ ਲਿੱਤੇ ਆ ਤੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ ਪੱਖੀ ਫੈਸਲੇ ਲਿੱਤੇ ਆ। ਤੇ ਅੱਜ ਲੋੜ ਜਿਹੜੇ ਹੈ, ਲੋਕ ਜਿਹੜੇ ਹੈ ਉਹ ਲੋੜ ਮਹਿਸੂਸ ਕਰ ਰਹੇ ਆ ਕਿ ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਚਲਾਉਣ ਲਈ, ਪੰਜਾਬ ਨੂੰ ਅੱਗੇ ਲਿਜਾਉਣ ਦੇ ਲਈ ਜੇ ਅੱਜ ਕਿਸੇ ਦੀ ਲੋੜ ਹੈ ਤਾਂ ਭਾਰਤੀ ਜਨਤਾ ਪਾਰਟੀ ਦੀ। ਅੱਜ ਪੰਜਾਬ ਦੀ ਇੰਡਸਟਰੀ, 2 ਦਿਨ ਪਹਿਲਾਂ ਅੱਜ ਅਖਬਾਰਾਂ ਦੀ ਹੈਡਲਾਈਨ ਹੈ ਕਿ 15,000 ਕਰੋੜ ਦਾ ਰੋਜ਼ਗਾਰ ਜਿਹੜਾ ਮੱਧ ਪ੍ਰਦੇਸ਼ ਜਾ ਰਿਹਾ ਤੇ ਕਿੰਨੇ ਹਜ਼ਾਰ ਕਰੋੜ ਦਾ ਯੂਪੀ 'ਚ ਲੱਗ ਚੁੱਕਾ ਹੈ, ਤੇ ਕਿੱਥੇ ਲੱਗਾ? ਜਿਹਨੇ ਦੋਨੋਂ ਸੂਬਿਆਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਤੇ ਤੁਸੀਂ ਇਹ ਉਹ ਦਿਨ ਦੂਰ ਨਹੀਂ ਜਿਹੜੇ ਉੱਥੇ ਜਾ ਕੇ ਮਤਲਬ ਦੇਸੋਂ ਪਰਦੇਸ ਹੋ ਕੇ ਘਰੋਂ ਬਾਹਰ ਜਾ ਕੇ ਜਿੱਥੇ ਕੰਮ ਕਰ ਰਹੇ ਆ, ਜੇ ਉਹਨਾਂ ਨੂੰ ਇੱਥੇ ਦੀ ਸਰਕਾਰ ਭਾਜਪਾ ਦੀ ਜਦੋਂ ਬਣੀ, ਉਹਨਾਂ ਨੂੰ ਘਰ ਵੀ ਇੱਥੇ ਰਹੇਗਾ, ਰੋਜ਼ਗਾਰ ਵੀ ਇੱਥੇ ਰਹੇਗਾ, ਸੁਰੱਖਿਆ, ਸੁਵਿਧਾ, ਸਹਿਯੋਗ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਵੇਗੀ। ਔਰ ਇਸ ਕੰਮ ਦੇ ਲਈ ਦੁਕਾਨਦਾਰ ਹੋਵੇ, ਵਪਾਰੀ ਹੋਵੇ, ਕਿਸਾਨ ਹੋਵੇ, ਨੌਕਰੀ ਸਰਕਾਰੀ ਕਰਮਚਾਰੀ ਹੋਵੇ, ਕੋਈ ਆਮ ਜਨਮਾਨਸ ਹੋਵੇ, ਨੌਜਵਾਨ ਹੋਣ, ਮਹਿਲਾਵਾਂ ਹੋਣ, ਬਜ਼ੁਰਗ ਹੋਣ, ਸਭ ਨੇ ਮਨ ਬਣਾਇਆ ਕਿ 2027 ਚ ਭਾਜਪਾ ਨੂੰ ਲੈਣਾ। ਇਸ ਲਈ ਮੈਂ ਤੁਹਾਨੂੰ ਕਹਿਣਾ 2027 ਭਾਜਪਾ ਆਈ। ਇਹ ਗੱਲ ਅੱਜ ਮੇਰੀ ਯਾਦ ਰੱਖਿਓ, ਆਪਾਂ ਦੋਵੇਂ ਭਰਾ ਹਮ ਉਮਰ ਹੈ, ਆਪਾਂ ਇਤਿਹਾਸ ਬਣਦਾ ਦੇਖਾਂਗੇ, ਪੰਜਾਬ ਦੀ ਨੁਹਾਰ ਬਦਲਦੀ ਦੇਖਾਂਗੇ, ਦਸ਼ਾ ਦਿਸ਼ਾ ਬਦਲਦੀ ਦੇਖਾਂਗੇ। ਜਿਹੜਾ ਪੰਜ ਦਰਿਆਵਾਂ ਦੀ ਧਰਤੀ, ਸੂਰਮਿਆਂ ਦਾ ਪੰਜਾਬ ਜਿਹੜਾ, ਉਹ ਦੁਬਾਰਾ ਖੁਸ਼ਹਾਲ ਹੁੰਦਾ ਦੇਖਾਂਗੇ।
ਇੱਕ ਹੀ ਜੀ ਸਵਾਲ ਦੁਬਾਰਾ ਉਹੀ ਹੈ ਕਿ ਸਮਝ ਨਹੀਂ ਆ ਰਿਹਾ ਕਿ ਕੀ ਕਾਰਨ ਹੋਏ, ਇਹ ਕੀ ਸਬੱਬ ਬਣਿਆ ਕਿ ਅਸ਼ਵਨੀ ਸ਼ਰਮਾ ਜੀ ਨੂੰ ਵਰਕਿੰਗ ਪ੍ਰਧਾਨ ਲਾਇਆ ਗਿਆ। ਅਜੇ ਵੀ ਸਵਾਲ ਉੱਥੇ ਹੀ ਖੜਿਆ ਆ। ਮਤਲਬ ਕੋਈ ਕਾਰਨ ਹੋਊਗਾ, ਕੋਈ ਕਾਰਨ ਹੋਵੇਗਾ।
ਮੈਨੂੰ ਲੱਗਦਾ ਹੈ ਕਿ ਮੈਂ ਜਿੰਨੀ ਡਿਸਕਸ਼ਨ ਆਪਾਂ ਕੀਤੀ ਤੁਹਾਨੂੰ ਤਾਂ ਸਮਝ ਆ ਗਿਆ ਹੋਣਾ, ਜਿਹਨੂੰ ਨਹੀਂ ਸਮਝ ਆ ਰਿਹਾ ਉਹ ਸਮਝਣਾ ਨਹੀਂ ਚਾਹ ਰਿਹਾ। ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਪਾਰਟੀ ਨੇ ਨਿਰਣੇ ਲੈ ਲਿਆ,
ਨਹੀਂ, ਉਹ ਠੀਕ ਹੈ, ਉਹ ਨਿਰਣੇ ਲਿਆ, ਉਹ ਫੈਸਲਾ ਮੰਨ ਲਿਆ ਪਾਰਟੀ ਨੇ, ਪਰ ਉਹਦੇ ਪਿੱਛੇ ਕੋਈ ਕਾਰਨ ਵੀ ਹੋਵੇਗਾ ਨਾ।
ਕੋਈ ਕਾਰਨ ਨਹੀਂ। ਤੁਸੀਂ ਦੇਖੋ ਕਿ ਕੋਈ ਇਹੋ ਜਿਹਾ ਕਾਰਨ ਦੱਸੋ ਕੋਈ ਜੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਉਂਦੇ ਆ, ਜਾਖੜ ਸਾਹਿਬ ਉੱਥੇ ਜਾਂਦੇ ਆ, ਗਵਰਨਰ ਸਾਹਿਬ ਆਉਂਦੇ ਆ, ਉੱਥੇ ਜਾਂਦੇ ਆ। ਥੋੜ੍ਹੇ ਦਿਨ ਪਹਿਲਾਂ ਰੂਪਾਨੀ ਜੀ ਨੂੰ ਸ਼ਰਧਾਂਜਲੀ ਦਿੱਤੀ, ਜਾਖੜ ਸਾਹਿਬ ਉੱਥੇ ਸੀਗੇ। ਤੇ ਅਗਾਂਹ ਵੀ ਤੁਹਾਨੂੰ ਜਾਖੜ ਸਾਹਿਬ ਹਰ ਜਗ੍ਹਾ ਪ੍ਰੈਜ਼ੈਂਟ ਮਿਲਣਗੇ। ਔਰ ਜਾਖੜ ਦੇਖੋ, ਕੀ ਪਤਾ ਤੁਸੀਂ ਉਹਨਾਂ ਨੂੰ ਪ੍ਰਧਾਨ ਹੀ ਰੱਖਣਾ ਚਾਹੁੰਦੇ, ਕੀ ਪਤਾ ਪਾਰਟੀ ਉਹਨਾਂ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹੋਵੇ।
ਬਤੌਰ ਪ੍ਰਧਾਨ ਪ੍ਰੈਜ਼ੈਂਟ ਮਿਲਣ।
ਤੁਸੀਂ ਇਹ ਕਿਉਂ ਨਹੀਂ, ਤੁਸੀਂ ਉਹਨਾਂ ਨੂੰ ਕੀ ਸਮਝਦੇ ਕਿ ਜਾਖੜ ਸਾਹਿਬ ਇਕੱਲੇ ਪੰਜਾਬ ਦੇ ਹੀ ਨੇਤਾ ਹੈ? ਉਹ ਰਾਜਸਥਾਨ ਦੇ ਵੀ ਨੇਤਾ। ਉਹ ਸਾਡੇ ਇਹ ਇੰਨੇ ਕਾਂਗਰਸ ਦੀ ਤੇ ਬਦਕਿਸਮਤੀ ਰਹੀ, ਉਹਨਾਂ ਕੋਲ ਜਾਖੜ ਸਾਹਿਬ ਵਰਗਾ ਬੰਦਾ ਦਰਕਾਰਿਆ ਉਹਨਾਂ ਨੇ, ਪਰ ਸਾਡੀ ਪਾਰਟੀ ਦੇ ਅੰਦਰ ਜਾਖੜ ਸਾਹਿਬ ਸਕੂਨ ਆਪਣਾ ਜਿਹੜਾ ਹੈ, ਉਹ ਸਕੂਨ ਕਹਿੰਦੇ ਮੈਨੂੰ ਮਿਲਿਆ ਇੱਥੇ ਆ ਕੇ। ਔਰ ਜਿਸ ਤਰ੍ਹਾਂ ਉਹਨਾਂ ਨੂੰ ਮਾਨ ਸਨਮਾਨ ਮਿਲਦਾ ਸੀ, ਮਿਲਦਾ ਹੈ ਔਰ ਮਿਲਦਾ ਰਹੇਗਾ। ਕਿਉਂਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਵੀ ਕਹਿਣਾ, ਕੁਝ ਲੋਕ ਆਪਣੀ ਕਾਰਗੁਜ਼ਾਰੀ ਦੇ ਨਾਲ ਆਪਣੀ ਪਹਿਚਾਣ ਬਣਾਉਂਦੇ ਆ, ਉਹਦੇ ਚ ਜਾਖੜ ਸਾਹਿਬ ਵੀ ਇੱਕ ਹੈ।
ਅੱਛਾ ਚਲੋ, ਹੁਣ ਆਪਾਂ ਇਸ ਨੂੰ ਇੱਕ ਕਲੋਜ਼ਰ ਵੱਲ ਵੀ ਲੈ ਕੇ ਜਾਂਦੇ ਹਾਂ, ਕਿਉਂਕਿ ਅਸ਼ਵਨੀ ਸ਼ਰਮਾ ਜੀ ਆ ਚੁੱਕੇ ਆ। ਸੁਨੀਲ ਜਾਖੜ ਨੂੰ ਲੈ ਕੇ ਨਾ ਇਹ ਚਰਚਾ ਸੀ ਜਾਂ ਇਹ ਨੈਰੇਟਿਵ ਸਾਹਮਣੇ ਆ ਰਿਹਾ ਸੀ ਕਿ ਸ਼ਾਇਦ ਉਹ ਅਕਾਲੀ ਦਲ ਦੇ ਵਾਸਤੇ ਇੱਕ ਸੌਫਟ ਕਾਰਨਰ ਰੱਖਦੇ ਆ ਪੰਜਾਬ ਦੇ ਅੰਦਰ। ਕੀ ਅਸ਼ਵਨੀ ਸ਼ਰਮਾ ਦੇ ਅਗਵਾਈ ਦੇ ਵਿੱਚ BJP ਚਾਹੇਗੀ ਕਿ ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਹੋਵੇ?
ਦੇਖੋ, ਮੈਂ ਫਿਰ ਤੁਹਾਨੂੰ ਦੱਸ ਰਿਹਾ, ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਪੰਜਾਬ ਦੀ ਤਰੱਕੀ ਬਿਹਤਰੀ ਲਈ ਜਿਹੜਾ ਹੈ ਸੌਫਟ ਕਾਰਨਰ ਰੱਖਦਾ।
ਔਰ ਸੁਨੀਲ ਜਾਖੜ ਜੀ ਨੇ ਜਿਸ ਜਿਹੜਾ ਗਠਬੰਧਨ ਵਾਲੀ ਤਾਂ ਅੱਜ ਤੱਕ ਨਹੀਂ ਕਦੀ ਗੱਲ ਕੀਤੀ। ਉਹ ਇੱਕ ਇਹ ਗੱਲ ਕਹਿੰਦੇ ਸੀ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਜਿਹੜਾ ਹੈ, ਉਹ ਉਹਨਾਂ ਦੇ ਕਮਜ਼ੋਰ ਹੋਣ ਦੇ ਨਾਲ ਜਿਹੜੇ ਰੈਡੀਕਲ ਸੋਚ ਵਾਲੇ ਲੋਕ ਹੈ, ਜਿਹੜੇ ਵੱਖਵਾਦੀ ਵਿਚਾਰਧਾਰਾ ਵਾਲੇ ਲੋਕ ਹੈ, ਜਿਹੜੇ ਅਰਾਜਕਤਾਵਾਦੀ ਸੋਚ ਦੇ ਲੋਕ ਹੈ, ਜਿਹੜੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਵਾਲੇ ਲੋਕ ਹੈ, ਜਿਵੇਂ ਕਿ ਆ ਕਿਸਾਨ ਅੰਦੋਲਨ ਚਲਾ ਲਓ ਤੁਸੀਂ, ਮੋਦੀ ਨੇ 1 ਇੰਚ ਜ਼ਮੀਨ ਨਹੀਂ ਲਿੱਤੀ, ਭਾਜਪਾ ਦੀ ਸਰਕਾਰ ਨੇ 1 ਇੰਚ ਜ਼ਮੀਨ ਨਹੀਂ ਲਿੱਤੀ ਤੇ ਇੱਡਾ ਵੱਡਾ ਬਖੇੜਾ ਉਹਨੂੰ ਬਦਨਾਮ ਕਰਨ ਦਾ ਵਿਖਾੜਤਾ। ਹੁਣ ਤਾਂ 40,000 ਏਕੜ ਦੀ ਨੋਟੀਫਿਕੇਸ਼ਨ ਕਰਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਦਿੱਤਾ ਵੀ ਬਾਬਾ ਜੀ ਦਾ ਠੁੱਲੂ। ਤੇ ਹੁਣ ਇਹ ਜਿਹੜੇ ਲੋਕ, ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ ਸੀ ਕਿ ਇੰਟਰਨੈਸ਼ਨਲ ਏਜੰਸੀਜ਼ ਹੁੰਦੀਆਂ ਜਿਹੜੀਆਂ ਦੇਸ਼ ਨੂੰ ਕਮਜ਼ੋਰ ਕਰਨ ਲਈ ਲੱਗਦੀਆਂ, ਔਰ ਦੇਸ਼ ਵਿਰੋਧੀ ਤਾਕਤਾਂ ਨੇ ਪੰਜਾਬ ਨੂੰ, ਦੇਸ਼ ਨੂੰ ਕਮਜ਼ੋਰ ਕਰਨ ਦੇ ਲਈ ਵੱਖ-ਵੱਖ ਤਰੀਕੇ ਦੇ ਨਾਲ ਹਮੇਸ਼ਾ ਜਿਹੜਾ ਹੈ ਉਹ, ਕਿਉਂਕਿ ਦੁਸ਼ਮਣ ਕਦੀ ਨਹੀਂ ਚਾਹੁੰਦਾ ਕਿ ਦੇਸ਼ ਮਜ਼ਬੂਤ ਹੋਵੇ, ਹਿੰਦੁਸਤਾਨ ਮਜ਼ਬੂਤ ਹੋਵੇ, ਪੰਜਾਬ ਮਜ਼ਬੂਤ ਹੋਵੇ, ਪਰ ਅਸੀਂ ਲੋਕਾਂ ਨੇ ਇਹ ਤੈਅ ਕਰਨਾ ਹੈ। ਔਰ ਪੰਜਾਬ ਦੇ ਅੰਦਰ ਅੱਜ ਸਮੇਂ ਦੀ ਲੋੜ ਹੈ, ਮੈਂ ਫਿਰ ਇਹ ਕਹਿਣਾ ਹੈ, ਅੱਜ ਸਮੇਂ ਦੀ ਲੋੜ ਹੈ ਕਿ ਜਿਹੜੇ ਚੰਗੇ ਸੋਚਾਂ ਵਿਚਾਰਾਂ ਵਾਲੇ ਲੋਕ ਹੈ, ਉਹਨਾਂ ਦਾ ਵਖਰੇਵਾਂ ਜਿਹੜਾ ਹੈ ਉਹ ਖਤਮ ਹੋਣਾ ਚਾਹੀਦਾ ਹੈ। ਚੰਗੇ ਸੋਚ ਵਾਲੇ ਲੋਕ, ਇਹ ਜ਼ਰੂਰੀ ਨਹੀਂ ਕਿ ਭਾਰਤੀ ਜਨਤਾ ਪਾਰਟੀ ਨੇ ਜਾਂ ਅਸੀਂ ਹੀ ਠੇਕਾ ਲਿੱਤਾ ਦੇਸ਼ ਦਾ। ਅਸੀਂ ਕਹਿੰਦੇ ਚੰਗੀ ਵਿਚਾਰਧਾਰਾ ਵਾਲੇ, ਚੰਗੀ ਸੋਚ ਵਾਲੇ ਲੋਕ ਜਿੱਥੇ ਵੀ ਆ ਉਹ ਇਕੱਠੇ ਹੋਣ, ਤੇ ਜਦੋਂ ਲਾਈਕ ਮਾਈਂਡਡ ਬੰਦੇ ਜਿਨ੍ਹਾਂ ਦੀ ਜਿੱਦਾਂ ਦੀ ਸੋਚ ਹੋਣੀ ਹੈ, ਉਹਨਾਂ ਨੇ ਇੱਕ ਉਹ ਸੋਚ ਸੀ ਦੇਸ਼ ਦੇ ਅੰਦਰ ਜਿਹੜਾ ਤਿਰੰਗਾ ਸਾੜਦੇ ਸੀ, ਖੁਸ਼ੀ ਮਨਾਉਂਦੇ ਸੀ। ਇੱਕ ਉਹ ਸੋਚ ਸੀ ਜਿਹੜੀ ਤਿਰੰਗਾ ਸੜਦਾ ਸੀ ਤੇ ਉਹਦਾ ਦਿਲ ਸੜਦਾ ਸੀ। ਤੇ ਅੱਜ ਸਮੇਂ ਆਇਆ, ਤਿਰੰਗਾ ਸਾੜਨ ਵਾਲੇ ਇੱਕ ਪਾਸੇ ਹੋ ਗਏ, ਤਿਰੰਗਾ ਸੜਨ ਤੋਂ ਦੁਖੀ ਲੋਕ ਇੱਕ ਪਾਸੇ ਹੋ ਗਏ। ਅਸੀਂ ਤਾਂ ਅੱਜ ਵੀ ਕਹਿੰਦੇ ਆ, ਜਿਹੜੇ ਲੋਕ ਪੰਜਾਬ, ਪੰਜਾਬੀਅਤ, ਪੰਜਾਬੀਆਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਇਕਜੁੱਟ ਹੋਣਾ ਪਏਗਾ ਪੰਜਾਬ ਦੀ ਤਰੱਕੀ ਦੇ ਲਈ, ਬਿਹਤਰੀ ਦੇ ਲਈ, ਤੁਹਾਡੇ, ਸਾਡੇ ਪਰਿਵਾਰਾਂ ਦੇ ਭਵਿੱਖ ਦੇ ਲਈ। ਨਹੀਂ ਤਾਂ ਪੰਜਾਬ ਜਿਹੜਾ ਉਹ ਰਿਸੈਸ਼ਨ ਵੱਲ ਵੱਧ ਰਿਹਾ। ਅੱਜ ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਜਿਹੜੇ ਲੋਕ ਇਸ ਚੀਜ਼ ਨੂੰ ਧਿਆਨ 'ਚ ਰੱਖੋ ਕਿ 25 ਸਾਲਾਂ 'ਚ 2 ਲੱਖ ਕਰੋੜ ਸੀ, ਇਹਨਾਂ 5 ਸਾਲਾਂ 'ਚ 2 ਲੱਖ ਕਰੋੜ ਵੱਧ ਰਿਹਾ। ਤੇ ਦੱਸੋ ਕਿ ਜਿਹੜੇ ਕਹਿੰਦੇ ਸੀਗੇ ਜਿਹੜਾ ਡੈਪਟ ਅਸੀਂ ਖਤਮ ਕਰ ਦਾਂਗੇ, ਉਹਨਾਂ ਦਾ ਡਬਲ ਕਰਤਾ। ਪੰਜਾਬ 'ਚ ਕਿਹੜਾ ਨਵਾਂ ਸਕੂਲ ਖੁੱਲ੍ਹਿਆ, ਕਿਹੜਾ ਨਵਾਂ ਹਸਪੀਟਲ ਖੁੱਲ੍ਹਿਆ, ਕਿਹੜੀ ਨਵੀਂ ਸੜਕ ਬਣੀ ਹੈ ਪੰਜਾਬ 'ਚ, ਕਿਹੜਾ ਇਹੋ ਜਿਹਾ ਕੰਮ ਜਿਹੜਾ ਇਹਨਾਂ 3 ਸਾਲਾਂ ਦੇ ਵਿੱਚ ਹੋਇਆ? ਇੱਕੋ ਹੀ ਕੰਮ ਹੋਇਆ, ਹਜ਼ਾਰਾਂ ਕਰੋੜਾਂ ਦੇ ਇਸ਼ਤਿਹਾਰ ਅਖਬਾਰਾਂ 'ਚ ਚੱਲ ਗਏ। ਹਜ਼ਾਰਾਂ ਕਰੋੜਾਂ ਰੁਪਏ ਦੇ ਇਸ਼ਤਿਹਾਰ ਜਿਹੜੇ ਆ ਗੋਆ, ਗੁਜਰਾਤ, ਮੱਧ ਪ੍ਰਦੇਸ਼ ਲੱਗੇ। ਹੈਲੀਕਾਪਟਰ ਜਿਹੜਾ ਪੰਜਾਬ ਦਾ ਹੈਲੀ ਟੈਕਸੀ ਦੀ ਤਰ੍ਹਾਂ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਚਲਾ ਰਿਹਾ। ਇਹ ਪੰਜਾਬ ਦੇ ਵਿੱਚ ਉਦਘਾਟਨ ਹੁੰਦਾ, ਉੱਥੇ ਅਰਵਿੰਦ ਕੇਜਰੀਵਾਲ ਜੀ ਦਾ ਨਾਮ ਕਿਸ ਕਪੈਸਿਟੀ 'ਚ ਲਿਖਿਆ ਜਾਂਦਾ ਹੈ? ਉਦਘਾਟਨ ਤਾਂ ਲੋਕਮਤ ਦੇ ਨਾਲ ਹੋ ਰਿਹਾ ਤੇ ਉਹ ਪੰਜਾਬ ਦੇ ਨਾ ਐਮਐਲਏ, ਨਾ ਐਮਸੀ ਹੈ, ਨਾ ਐਮਪੀ ਹੈ।
ਇੱਦਾਂ ਤਾਂ ਦੇਸ਼ ਦੇ ਅੰਦਰ ਮੋਦੀ ਜੀ ਬੜੇ ਉਦਘਾਟਨ ਕਰਦੇ ਆ, ਨੱਡਾ ਜੀ ਦਾ ਨਾਮ ਕਿਆ ਹਰ ਜਗ੍ਹਾ ਲਿਖਿਆ ਜਾਂਦਾ? ਅੱਜ ਪੰਜਾਬ ਨੂੰ ਲੋੜ ਹੈ, ਦੇਖੋ ਇਹ ਬਹੁਤ ਕਾਲਾ ਦੌਰ ਚੱਲ ਰਿਹਾ ਪੰਜਾਬ ਦੇ ਅੰਦਰ, ਨਾ ਲੋਕ ਘਰਾਂ 'ਚ ਸੁਰੱਖਿਅਤ ਹੈ, ਨਾ ਸੜਕਾਂ 'ਤੇ ਸੁਰੱਖਿਅਤ ਹੈ, ਨਾ ਕਾਰੋਬਾਰ ਕਰਨ ਵਾਲਾ ਸੁਰੱਖਿਅਤ ਹੈ, ਨਾ ਕਰਮਚਾਰੀ ਸੁਰੱਖਿਅਤ ਹੈ। ਇਹ ਅੱਜ ਮੈਂ ਕਹਿੰਦਾ ਐਮਰਜੈਂਸੀ ਵਰਗਾ ਮਾਹੌਲ ਪੰਜਾਬ 'ਚ, ਸੋਸ਼ਲ ਜਿਹੜੀ ਇਹਨੂੰ ਕਹਿ ਸਕਦੇ ਆਪਾਂ ਮਤਲਬ ਅਨਮਨਾ ਜਿਹਾ ਮਾਹੌਲ ਹਰ ਬੰਦੇ ਦਾ, ਅਨਮਨ ਦੇ ਨਾਲ ਬੰਦਾ ਕੰਮ ਕਰ ਰਿਹਾ, ਰੋਜ਼ਗਾਰ, ਉਹ ਯਾਰ ਨਹੀਂ ਪਰ ਮਜਬੂਰੀ ਹੈ ਘਰ ਚਲਾਉਂਦੇ। ਇਹ ਜਿਹੜਾ ਹੈ ਮੈਂ ਸਮਝਦਾ ਕਿ ਮੈਂਟਲੀ ਜਿਹੜਾ ਪੰਜਾਬ ਨੂੰ ਹਰਾਸ ਕੀਤਾ ਜਾ ਰਿਹਾ, ਉਹਦੇ ਲਈ ਜਿਹੜਾ ਹੈ ਬਾਹਰ ਨਿਕਲਣ ਦੇ ਲਈ ਅੱਜ ਚਾਹੇ ਉਹ ਅਕਾਲੀ ਦਲ ਦਾ ਵਖਰੇਵਾ ਜਾਂ ਚੰਗੇ ਲੋਕਾਂ ਦਾ, ਕੋਈ ਵੀ ਕਿਤੇ ਵੀ ਕਿੱਦਾਂ ਦੇ ਵੀ ਹੈ, ਜਿਹੜੇ ਚੰਗੇ ਲੋਕ ਹੈ ਅੱਜ ਉਹਨਾਂ ਨੂੰ ਪੰਜਾਬ ਹਿੱਤ 'ਚ ਇਕੱਠੇ ਹੋਣ ਦੀ ਲੋੜ ਹੈ। ਇਹ ਗੱਲ ਕਹੀ ਗਠਬੰਧਨ ਹੋਣਾ ਜਾਂ ਨਹੀਂ ਹੋਣਾ ਉਹ ਸਾਡਾ ਵਿਸ਼ੇ ਨਹੀਂ ਹੈ, ਉਹ ਕੇਂਦਰ ਦਾ ਵਿਸ਼ੇ ਹੈ। ਪਰ ਇੱਕ ਗੱਲ ਪੱਕੀ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਗਠਬੰਧਨ ਟੁੱਟਣ ਤੋਂ ਬਾਅਦ ਹੀ ਪੰਜਾਬ 'ਚ ਮਜ਼ਬੂਤ ਹੋਈ ਹੈ। ਇਸ ਗਠਬੰਧਨ ਦੇ ਟੁੱਟਣ ਤੋਂ ਬਾਅਦ ਹੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਹਰ ਸੱਥ ਤੱਕ ਪਹੁੰਚੀ ਹੈ। ਅੱਜ ਜਿਹੜੇ ਲੋਕ ਸਾਡੇ ਨਾਲ ਸੀ ਤਾਂ ਸਰਕਾਰਾਂ 'ਚ ਸੀ, ਸਾਨੂੰ ਛੱਡਿਆ ਤੇ ਅੱਜ ਉਹ ਸਿੰਗਲ ਡਿਜਿਟ ਤੇ ਆ ਗਏ, ਅੱਜ ਉਹਨਾਂ ਦੇ ਘਰ ਖਤਮ ਹੋ ਗਏ। ਭਾਰਤੀ ਜਨਤਾ ਪਾਰਟੀ ਤਾਂ ਵਧੀ ਹੈ। ਔਰ ਗਠਬੰਧਨ ਹੋਣਾ ਜਾਂ ਨਹੀਂ ਹੋਣਾ ਇਹ ਸਾਡੀ ਕੇਂਦਰੀ ਲੀਡਰਸ਼ਿਪ ਨੇ ਤੈਅ ਕਰਨਾ ਹੈ। ਜੇ ਗਠਬੰਧਨ ਹੋਇਆ ਤਦ ਵੀ ਠੀਕ ਹੈ, ਨਹੀਂ ਹੋਇਆ ਤਦ ਵੀ ਠੀਕ ਹੈ। ਅਸੀਂ 27 ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਬਣਾਉਣੀ ਹੈ। ਇਸ ਲਈ ਕਹਿਣਾ ਹੈ 2027 ਤੇ ਭਾਜਪਾ ਆਈ।
ਬਿਲਕੁਲ, ਇਹ ਸਿਚੁਏਸ਼ਨ ਜਿਹੜੀ ਫਿਲਹਾਲ ਪੋਲੀਟੀਕਲੀ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਵਕਤ ਤੇ ਮੁਯੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।